Trump ਨੇ ਲਾਈ ਅਮਰੀਕਾ ਦੇ ਵੀਜ਼ਿਆਂ ਦੀ ਰੇਹੜੀ। ਸਤਾਸੀ ਸਤਾਸੀ ਲੱਖ ਰੁਪਏ ਖਰਚ ਕਰੋ ਅਤੇ ਚੜ੍ਹ ਜਾਓ ਜਹਾਜ਼। ਪੰਜਾਬੀਆਂ ਦੇ ਡੌਂਕੀ ਰੂਟ ਤੋਂ ਮਹਿੰਗਾ ਸੌਦਾ।
ਦੀ ਲੇਟੈਸਟ ਖਬਰ ਹੈ ਕਿ ਅਮਰੀਕਾ ਦੇ ਜਿਹੜੇ ਕਿ Donald trump ਹੈਗੇ ਨੇ ਰਾਸ਼ਟਰਪਤੀ, ਉਹਨਾਂ ਦੇ ਵੱਲੋਂ ਭਾਰਤੀਆਂ ਨੂੰ ਲੈ ਕੇ ਇੱਕ ਵੱਡਾ ਫੈਸਲਾ ਕੀਤਾ ਗਿਆ। ਸੋ ਕੀ ਦੇਖਦੇ ਹੋ ਕਿ H one B visa ਤੋਂ ਜੋ ਫੈਸਲਾ ਕੀਤਾ ਗਿਆ?
ਬਿਲਕੁਲ, ਇੱਕ ਤਰੀਕੇ ਨਾਲ ਦਰਵਾਜ਼ੇ ਬੰਦ ਕਰ ਦਿੱਤੇ ਗਏ ਨੇ ਇੰਡੀਅਨਸ ਵਾਸਤੇ ਖਾਸ ਤੌਰ ਤੇ, ਕਿ ਪਹਿਲਾਂ ਡੌਂਕੀ ਲਾ ਕੇ punjab ਵਾਲੇ ਜਾਂਦੇ ਸੀ, ਹਰਿਆਣੇ ਵਾਲੇ ਜਾਂਦੇ ਸੀ, ਉਹਨਾਂ ਤੇ ਤਾਂ ਨਕੇਲ ਕੱਸ ਹੀ ਦਿੱਤੀ ਗਈ ਹੈ ਤੇ ਹੋਰ ਕਹਾਂਗੇ ਕਿ ਸਿਟੀਜ਼ਨਸ਼ਿਪ ਟੈਸਟ ਔਖਾ ਕਰ ਦਿੱਤਾ ਗਿਆ ਹੈ।
ਹੂੰ
ਗ੍ਰੀਨ ਕਾਰਡ ਵਾਲਿਆਂ ਦੀ ਫੜੋ ਫੜੀ ਜਾਰੀ ਹੈ। ਪਰਮਜੀਤ ਸਿੰਘ ਅੰਦਰ ਨੇ, ਇਮੀਗ੍ਰੇਸ਼ਨ ਅਦਾਲਤ ਵੱਲੋਂ ਬੌਂਡ ਜਾਂ ਜ਼ਮਾਨਤ ਦਿੱਤੇ ਜਾਣ ਦੇ ਬਾਵਜੂਦ ਉਸ ਨੂੰ ਮੰਨਿਆ ਨਹੀਂ ਗਿਆ ਤੇ ਹੁਣ ਕਹਾਂਗੇ ਐਚ ਵਨ ਬੀ visa ਤੇ ਇੱਕ ਤਰੀਕੇ ਦੀ ਪਾਬੰਦੀ ਲਾ ਦਿੱਤੀ ਗਈ ਹੈ, ਇੱਕ ਲੱਖ ਡਾਲਰ ਪਰ ਪਰਸਨ।
ਹੂੰ
ਤੁਸੀਂ ਅੰਦਾਜ਼ਾ ਲਾਓ ਕਿ ਕਿਹੜੀ ਕੰਪਨੀ ਇੱਕ ਮੁਲਾਜ਼ਮ ਰੱਖਣ ਵਾਸਤੇ ਇੱਕ ਲੱਖ ਡਾਲਰ ਖਰਚ ਕਰੂਗੀ। ਚਲੋ ਜੇ ਕੁਝ ਖਰਚ ਕਰ ਵੀ ਦੇਣਗੀਆਂ, ਪਰ ਵੱਡੀ ਗਿਣਤੀ ਦੇ ਵਿੱਚ ਪਾਬੰਦੀਆਂ ਹੀ ਲੱਗਣਗੀਆਂ ਜਾਂ ਬੰਦ ਹੀ ਹੋਣਗੇ ਵੀਜ਼ੇ। ਇਹ ਕਹਾਂਗੇ ਹੈਰਾਨਕੁਨ ਫੈਸਲਾ। ਅਠਾਸੀ ਲੱਖ ਰੁਪਏ, ਸਤਾਸੀ ਅਠਾਸੀ ਲੱਖ ਰੁਪਏ ਤਾਂ ਡੌਂਕੀ ਲਾ ਕੇ ਅਮਰੀਕਾ ਜਾਣ ਨੂੰ ਨਹੀਂ ਲੱਗਦੇ ਅੱਜ ਦੀ ਡੇਟ 'ਚ ਵੀ।
ਜੀ।
ਜੇ ਵਿਦ ਫੈਮਿਲੀ ਵੀ ਜਾਣਾ ਹੋਵੇ ਤਾਂ ਸ਼ਾਇਦ ਕਰੋੜ ਸਵਾ ਕਰੋੜ ਦੇ ਵਿੱਚ ਅੱਜ ਵੀ ਏਜੰਟ ਬੈਠੇ ਨੇ। ਹਾਂ, ਅੱਗੇ ਜਾ ਕੇ ਕੀ ਬਣੂਗਾ ਉਹ ਉਹ ਵੱਖਰੀਆਂ ਗੱਲਾਂ ਨੇ, ਬਾਅਦ ਦੀਆਂ ਗੱਲਾਂ ਨੇ, ਪਰ Donald trump ਦਾ ਇੱਕ ਤਕੜਾ ਫੈਸਲਾ।
ਹੂੰ
ਹੁਣ ਇੱਥੇ Donald trump ਨੇ ਕਹਾਂਗੇ ਕਿ ਕਾਰਜਕਾਰੀ ਹੁਕਮਾਂ ਦੇ ਉੱਤੇ ਦਸਤਖਤ ਕਰ ਦਿੱਤੇ ਨੇ, ਇਹ ਦੱਸਿਆ ਜਾ ਰਿਹਾ ਵੱਖ-ਵੱਖ ਰਿਪੋਰਟਸ ਦੇ ਵਿੱਚ। ਕਈ ਰਿਪੋਰਟਸ ਕਹਿ ਰਹੀਆਂ ਨੇ ਕਿ ਦਸਤਖਤ ਕਰਨੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਲਾਗੂ ਹੋਣਾ ਹੈ।
ਜੀ।
ਪਰ ਆਹ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਦੇਖ ਸਕਦੇ ਹੋ, supplemented by payment of one hundred thousand dollars, ਇੱਕ ਲੱਖ ਡਾਲਰ।
ਹੂੰ
ਇਹ ਜਿਹੜਾ ਕਹਾਂਗੇ ਕਿ ਪ੍ਰੋਕਲੇਮੇਸ਼ਨ ਜਾਰੀ ਕੀਤਾ ਗਿਆ ਯੂ ਐਸ ਗਵਰਨਮੈਂਟ ਵੱਲੋਂ, ਉਹਦਾ ਹਿੱਸਾ ਇੱਕ ਇੱਕ ਲੱਖ ਡਾਲਰ ਤੋਂ ਬਗੈਰ ਤਾਂ ਇੰਡੀਅਨਸ ਜਾ ਹੀ ਨਹੀਂ ਸਕਦੇ, ਜਾਂ ਤਾਂ ਕੰਪਨੀ ਦੇਵੇ ਜਾਂ ਫਿਰ ਬੰਦਾ ਦੇਵੇ।
ਜੀ। ਹੂੰ ਹੂੰ
ਫੀਸ ਜਿਹੜੀ ਉਹ ਜਿਹੜੀ ਕਹਿ ਸਕਦੇ ਹਾਂ ਕਿ ਰਸਮੀ ਫੀਸ ਆ, ਉਹ ਵੱਖਰੀ ਹੋਊਗੀ, ਜੋ ਲੱਗਦੀ ਹੈ ਪਹਿਲਾਂ ਫੀਸ ਲੱਗ ਰਹੀ ਹੈ ਉਹ ਤਾਂ ਹੋਣੀ ਹੀ ਹੋਣੀ ਹੈ।
ਓਕੇ। ਹੂੰ ਹੂੰ
ਉਸ ਤੋਂ ਇਲਾਵਾ ਇਹ ਇੱਕ ਲੱਖ ਡਾਲਰ ਦੀ ਰਕਮ ਜਿਹੜੀ ਤੈਅ ਕਰ ਦਿੱਤੀ ਗਈ ਹੈ ਤਾਂ ਕਿ ਐਚ ਵਨ ਬੀ visa ਵਾਲਿਆਂ ਨੂੰ ਰੋਕਿਆ ਜਾ ਸਕੇ। ਹੁਣ ਲੁਟਨਿਕ ਸਾਹਿਬ ਜਿਹੜੇ ਕਿ ਵਣਜ ਮੰਤਰੀ ਨੇ ਅਮਰੀਕਾ ਦੇ, ਤਾਂ ਉਹ ਕੀ ਕਹਿ ਰਹੇ ਨੇ? ਲੁਟਨਿਕ ਸਾਹਿਬ ਨੂੰ ਆਪਾਂ ਪਹਿਲਾਂ ਕੋਟ ਕਰ ਲਈਏ, ਫਿਰ Donald trump ਸਾਹਿਬ ਵੱਲ ਚੱਲਾਂਗੇ। So historically the employment based green card program let in two hundred eighty-one thousand people a year. ਦੋ ਲੱਖ ਇਕਿਆਸੀ ਹਜ਼ਾਰ ਬੰਦੇ ਕਹਿੰਦੇ ਹਰ ਸਾਲ ਆਉਂਦੇ ਨੇ ਇਹ employment based green card program ਦੇ ਤਹਿਤ, ਮਤਲਬ ਜਾਂ ਐਚ ਵਨ ਬੀ visa ਜਾਂ ਵਰਕ ਪਰਮਿਟ ਕਹਿ ਦਈਏ ਆਪਾਂ ਇਸ ਨੂੰ ਸਿੱਧੇ ਤੌਰ ਤੇ।
ਹੂੰ
ਤੇ ਇਹਨਾਂ ਦੀ ਸਾਲਾਨਾ ਆਮਦਨ ਕਹਿੰਦੇ ਐਵਰੇਜ, ਕਿਸੇ ਦੀ ਵੱਧ ਘੱਟ ਵੀ ਹੁੰਦੀ ਹੈ, ਛਿਆਹਠ ਹਜ਼ਾਰ ਡਾਲਰ ਹੈ, ਛਿਆਸਠ ਹਜ਼ਾਰ ਸਾਲਾਨਾ ਹੈਗੀ ਐਨੂਅਲ ਇਨਕਮ।
ਹੂੰ
ਤੇ ਅਸੀਂ ਇਸੇ ਕਰਕੇ ਅਸੀਂ ਕਹਿੰਦੇ ਵੱਡਾ ਜਿਹੜਾ ਸਟੈਪ ਚੁੱਕ ਰਹੇ ਹਾਂ, ਕਿਉਂਕਿ ਇਹ ਸਾਰੀਆਂ ਨੌਕਰੀਆਂ, ਜੋ ਸਾਰੀ ਇੰਪਲੋਇਮੈਂਟ ਹੈ ਵੱਡੀਆਂ ਵੱਡੀਆਂ ਮਲਟੀਨੈਸ਼ਨਲ ਕੰਪਨੀਆਂ ਦੇ ਵਿੱਚ, ਟੈਕ ਕੰਪਨੀਆਂ ਦੇ ਵਿੱਚ, ਸਾਰੀਆਂ ਨੌਕਰੀਆਂ ਜਾ ਰਹੀਆਂ ਨੇ ਇਮੀਗ੍ਰੈਂਟਸ ਨੂੰ, ਖਾਸ ਤੌਰ ਤੇ ਇੰਡੀਅਨਸ ਨੂੰ। ਸੱਤਰ ਪਰਸੈਂਟ ਟੂ ਅੱਸੀ ਪਰਸੈਂਟ ਇਹ ਤੱਥ ਹੈ, ਬਿਲਕੁਲ ਫੈਕਟ ਹੈ ਕਿ ਸੱਤਰ ਟੂ ਅੱਸੀ ਪਰਸੈਂਟ H one B visas Indians ਨੂੰ ਮਿਲਦੇ ਨੇ ਜਾਂ ਇੰਡੀਅਨਸ ਲੈ ਲੈਂਦੇ ਨੇ।
ਹੂੰ
ਉਹਨਾਂ ਦੇ ਵਿੱਚ ਹਿੰਮਤ ਹੈ ਜਾਂ ਕਾਬਲੀਅਤ ਹੈ, ਜੋ ਮਰਜ਼ੀ ਉਸ ਨੂੰ ਕਹਿ ਲਿਆ ਜਾਵੇ, ਉਹਨੂੰ ਨਾਮ ਦਿੱਤਾ ਜਾ ਸਕਦਾ।
ਹੂੰ ਹੁਨਰ ਹੈ ਜੀ।
ਤੇ ਇਸੇ ਕਰਕੇ Donald trump ਨੇ ਹੁਣ ਇੱਕ ਲੱਖ ਡਾਲਰ ਦੀ ਫੀਸ ਤੈਅ ਕਰ ਦਿੱਤੀ ਹੈ। ਹੁਣ ਜੇ ਬਲੂਮਬਰਗ ਦੀ ਰਿਪੋਰਟ ਵਿੱਚ, ਬਲੂਮਬਰਗ ਦੀ ਰਿਪੋਰਟ ਨੂੰ ਆਪਾਂ ਕੋਟ ਕਰਦੇ ਹਾਂ, ਤਾਂ ਇਸ ਦਾ ਕਹਿੰਦੇ ਸਭ ਤੋਂ ਵੱਧ ਨੁਕਸਾਨ ਕਹਿੰਦੇ ਟੈਸਲਾ ਵਾਲੇ ਇਲੋਨ ਮਸਕ ਸਾਹਿਬ ਨੂੰ ਹੋਣਾ।
ਓਕੇ।
ਇਲੋਨ ਮਸਕ ਸਾਹਿਬ ਕਹਿੰਦੇ ਦੋ ਹਜ਼ਾਰ ਦੇ ਕਰੀਬ EMPLOYE ਆਪਣੇ ਮੁਲਾਜ਼ਮ ਰੱਖੀ ਬੈਠੇ ਨੇ ਜਿਹੜੇ ਕਿ ਐਚ ਵਨ ਬੀ visa ਤੇ ਨੇ।
ਹੂੰ
ਤੇ
ਸੋ ਸਿੱਧਾ ਸਿੱਧਾ ਕਹਿ ਦਈਏ ਕਿ ਇੱਕ ਤੀਰ ਨਾਲ ਦੋ ਟਾਰਗੇਟ ਕੀਤੇ ਗਏ ਹੈਗੇ ਨੇ, ਇੱਕ ਇੰਡੀਆ ਤੇ ਇੱਕ ਆਪਣਾ ਖਾਸ ਐਲਨ ਮਸਕ।
ਬਿਲਕੁਲ, ਇਲੋਨ ਮਸਕ ਨੂੰ ਇੱਕ ਤਰੀਕੇ ਦੇ ਨਾਲ ਕਹਾਂਗੇ ਕਿ ਚੋਭ ਮਾਰੀ ਗਈ ਹੈ ਕਿ ਆਜਾ ਮਿੱਤਰਾ, ਹੁਣ ਮੈਦਾਨ ਦੇ ਵਿੱਚ ਨਿੱਤਰ, ਤੂੰ ਬਾਹਲੀਆਂ ਛਾਲਾਂ ਮਾਰਦਾ ਸੀ। ਕਿਸੇ ਵੇਲੇ Donald trump ਦਾ ਸੱਜਾ ਹੱਥ ਬਣ ਚੁੱਕਿਆ ਉਹ ਸ਼ਖਸ, ਦੁਨੀਆ ਦਾ ਸਭ ਤੋਂ ਅਮੀਰ ਕਾਰੋਬਾਰੀ, ਖੁੱਡੇ ਲਾਈਨ ਲੱਗਦਾ ਨਜ਼ਰ ਆ ਰਿਹਾ।
ਹੂੰ ਜੀ
ਤੇ ਦੋ ਹਜ਼ਾਰ ਬੰਦਿਆਂ ਦੇ ਹਿਸਾਬ ਨਾਲ ਆਪਾਂ, ਹਾਲਾਂਕਿ ਟੀ ਸੀ ਐਸ ਦੇ ਤਿੰਨ ਤੋਂ ਚਾਰ ਹਜ਼ਾਰ ਵੀ ਨੇ, ਪਰ ਆਪਾਂ ਜੇ ਆਪਾਂ ਮਿਨੀਮਮ ਲਾ ਕੇ ਚੱਲੀਏ, ਦੋ ਹਜ਼ਾਰ ਦੇ ਹਿਸਾਬ ਨਾਲ ਇੱਕ ਇੱਕ ਲੱਖ ਡਾਲਰ ਦੇਣਾ ਪਵੇ ਤਾਂ ਚਾਹੇ ਜਿੰਨਾ ਮਰਜ਼ੀ ਅਮੀਰ ਬੰਦਾ ਹੋਵੇ ਤਾਂ ਉਹ ਬਰਦਾਸ਼ਤ ਕਰਨਾ ਕਾਫੀ ਜ਼ਿਆਦਾ ਮੁਸ਼ਕਲ ਹੋਊਗਾ।
ਹੂੰ
ਇਹ ਮਿਲੀਅਨਸ ਦੇ ਵਿੱਚ ਜਿਹੜੀ ਹੈ ਕਹਿ ਸਕਦੇ ਆ ਰਕਮ ਚਲੀ ਜਾਊਗੀ ਬੰਦੇ ਰੱਖਣ ਵਾਸਤੇ।
ਜੀ
ਤੇ ਹੁਣ Donald trump ਕਹਿੰਦੇ ਸਾਡੇ ਕੋਲੇ ਕਾਬਲੀਅਤ ਹੈ, ਤੁਸੀਂ ਅਮਰੀਕਨਜ਼ ਨੂੰ ਨੌਕਰੀਆਂ ਦਿਓ। ਜੇ ਅਮਰੀਕਨਜ਼ ਹੁੰਦੇ ਜਾਂ ਕਹਿ ਸਕਦੇ ਆ ਇੰਨੀ ਕਾਬਲੀਅਤ ਵਾਲੇ ਵੱਡੀ ਗਿਣਤੀ ਦੇ ਵਿੱਚ ਹੁੰਦੇ, ਫਿਰ ਉਹਨਾਂ ਨੂੰ ਬਾਹਰੋਂ ਸੱਦਣ ਦੀ ਜ਼ਰੂਰਤ ਹੀ ਨਾ ਪੈਂਦੀ।
ਹੂੰ ਹੂੰ
ਚਾਹੇ ਇੰਟਰਨੈਸ਼ਨਲ ਕਾਲ ਸੈਂਟਰਸ ਨੇ, ਉਹ ਵੀ ਆਊਟਸੋਰਸ ਕੀਤੇ ਹੋਏ ਨੇ ਇੰਡੀਆ ਦੇ ਵਿੱਚ, ਹੁਣ ਵੱਡੇ ਪੱਧਰ ਤੇ ਨੇ।
ਹੂੰ
ਇੰਡੀਆ ਦੀਆਂ ਜੇ ਆਪਾਂ ਕੰਪਨੀਆਂ ਗੱਲ ਕਰ ਲਈਏ, ਚਾਹੇ ਵਿਪਰੋ ਹੈ, ਚਾਹੇ ਟੀ ਸੀ ਐਸ ਹੈ, ਚਾਹੇ ਜਿੰਨੀਆਂ ਵੀ ਇਹ ਕਹਿ ਸਕਦੇ ਹਾਂ ਟੈਕ ਕੰਪਨੀਜ਼ ਨੇ, ਵੱਡੇ ਪੱਧਰ ਤੇ ਅਮਰੀਕਨ ਠੇਕਿਆਂ ਤੇ ਚੱਲਦੀਆਂ ਨੇ।
ਹੂੰ
ਹਜ਼ਾਰਾਂ ਕਰੋੜ, ਸੱਤ ਅੱਠ ਹਜ਼ਾਰ ਕਰੋੜ ਰੁਪਏ ਦਾ ਤਾਂ ਪ੍ਰੋਫਿਟ ਹੁੰਦਾ।
ਜੀ ਜੀ
ਤੁਸੀਂ ਅੰਦਾਜ਼ਾ ਲਾਓ ਕਿ ਰੈਵਨਿਊ ਕਿੰਨਾ ਹੋਊਗਾ ਇਹ ਜਿਹੜਾ ਇਹਨਾਂ ਕੰਪਨੀਜ਼ ਦਾ, ਛੋਟੀ ਤੋਂ ਛੋਟੀ, ਮਾੜੀ ਤੋਂ ਮਾੜੀ ਕੰਪਨੀ ਦਾ ਵੀ।
ਹੂੰ
ਵੱਡੀਆਂ ਕੰਪਨੀਆਂ ਤਾਂ ਬਹੁਤ ਕਹਿ ਸਕਦੇ ਹਾਂ ਟੈਨਸ ਆਫ ਥਾਊਜ਼ੈਂਡਸ ਦੇ ਵਿੱਚ ਚਲੀਆਂ ਜਾਂਦੀਆਂ ਨੇ, ਉਹਨਾਂ ਦੀ ਤਾਂ ਚਲੋ ਆਪਾਂ ਗਿਣਤੀ ਵੀ ਨਹੀਂ ਕਰ ਸਕਦੇ। ਪਰ ਫਿਰ ਵੀ ਕਹਾਂਗੇ ਕਿ ਇੰਡੀਅਨਸ ਵਾਸਤੇ ਇੱਕ ਵੱਡਾ ਝਟਕਾ ਜਿਹੜਾ H one B visa rules ਦੇ ਵਿੱਚ ਤਬਦੀਲੀ ਕੀਤੀ ਜਾ ਰਹੀ ਹੈ। ਹੁਣ ਇੱਥੇ ਆਪਾਂ ਜੇ ਗੱਲ ਕੀਤੀ ਜਾਵੇ ਦੋ ਹਜ਼ਾਰ ਚੌਵੀ ਦੀ, ਤੀਹ ਸਤੰਬਰ ਦੋ ਹਜ਼ਾਰ ਚੌਵੀ ਨੂੰ ਜਿਹੜਾ ਖਤਮ ਹੋਇਆ ਸੀ ਵਿੱਤੀ ਵਰ੍ਹਾ ਅਮਰੀਕਾ ਦਾ, ਕਿਉਂਕਿ ਇਹ ਅਕਤੂਬਰ ਤੋਂ ਚੱਲਦੇ ਨੇ, ਪਹਿਲੀ ਅਕਤੂਬਰ ਤੋਂ ਤੀਹ ਸਤੰਬਰ ਤੱਕ, ਤਾਂ ਉਹਦੇ ਵਿੱਚ ਇਹ ਇਕਹੱਤਰ ਫੀਸਦ, ਇਕਹੱਤਰ ਪਰਸੈਂਟ, ਜਾਂ ਕਹਿ ਸਕਦੇ ਹਾਂ ਕਿ ਦੋ ਲੱਖ ਤਿਰਾਸੀ ਹਜ਼ਾਰ ਤਿੰਨ ਸੌ ਸਤਾਨਵੇਂ ਇੰਡੀਅਨ ਸੀਗੇ ਤਕਰੀਬਨ ਚਾਰ ਲੱਖ ਦੇ ਵਿੱਚੋਂ।
ਹੂੰ ਹੂੰ ਓਕੇ।
ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇੰਡੀਅਨਜ਼ ਤੇ ਕਿੰਨਾ ਵੱਡਾ ਕਹਾਂਗੇ ਕਿ ਠਾਹ ਸੋਟਾ ਕੀਤਾ ਗਿਆ। ਇਹ ਹੁਣ ਠਾਹ ਸੋਟਾ ਆਖਰਕਾਰ ਇਹ ਵਾਪਸ ਤਾਂ ਹੋ ਨਹੀਂ ਸਕਦਾ।
ਹੂੰ
ਹੁਣ ਜੇ ਗੱਲ ਕੀਤੀ ਜਾਵੇ ਪਰਮਜੀਤ ਸਿੰਘ ਦੀ, ਤਾਂ ਉਹ ਕਾਨੂੰਨ ਦੀ ਨਹੀਂ ਮੰਨਦੇ, ਸਾਡੀ ਕਿਹਨੇ ਮੰਨਣੀ ਹੈ?
ਹੂੰ
ਕਹਿੰਦੇ ਹੁਣ ਉੱਥੇ ਜਸਪ੍ਰੀਤ ਸਿੰਘ ਅਟਾਰਨੀ ਐਟ ਲਾਅ, ਉਹ ਵੀ ਵਿਚਾਰੇ ਉਹ ਕਹਿ ਰਹੇ ਨੇ, ਕਹਿੰਦੇ ਅਸੀਂ ਅਪੀਲ ਕਰ ਰਹੇ ਹਾਂ ਅਮਰੀਕਨ ਗਵਰਨਮੈਂਟ ਨੂੰ ਕਿ ਭਾਈ ਨਰਮੀ ਵਰਤੀ ਜਾਵੇ।
ਹੂੰ
ਮਤਲਬ ਉਹਨਾਂ ਦੀਆਂ ਜੋ ਕਹਿ ਸਕਦੇ ਹਾਂ ਕਿ ਦਲੀਲਾਂ ਹੁੰਦੀਆਂ ਸੀ ਅਦਾਲਤਾਂ ਦੇ ਵਿੱਚ ਜਾਂ ਜਿਰ੍ਹਾ ਹੁੰਦੀ ਸੀ ਕਿ ਹਾਂਜੀ ਇਸ ਬੰਦੇ ਨੂੰ ਰਿਹਾ ਕਰ ਦਿੱਤਾ ਜਾਵੇ, ਇਸ ਬੰਦੇ ਨੂੰ ਛੱਡ ਦਿੱਤਾ ਜਾਵੇ, ਇਸ ਬੰਦੇ ਨੂੰ ਪੈਰੋਲ ਮਿਲ ਜਾਵੇ, ਉਹ ਸਾਰੀਆਂ ਚੀਜ਼ਾਂ ਇੱਕ ਪਾਸੇ ਕਹਿ ਸਕਦੇ ਹਾਂ ਛਿੱਕੇ ਟੰਗ ਦਿੱਤੀਆਂ ਗਈਆਂ ਨੇ।
ਹੂੰ
ਹੁਣ ਤਾਂ ਬਸ ਅਪੀਲਾਂ ਕੀਤੀਆਂ ਜਾ ਸਕਦੀਆਂ, ਭਾਈ ਨਰਮਾਈ ਵਰਤੋ, ਨਰਮਾਈ ਵਰਤੀ ਜਾਵੇ।
ਜੀ ਜੀ
ਤੇ ਹੁਣ ਨਰਮਾਈ ਤਾਂ ਬਿਲਕੁਲ ਨਹੀਂ ਹੈ, ਕਿਉਂਕਿ ਸਿਟੀਜ਼ਨਸ਼ਿਪ ਤਾਂ ਕਹਿੰਦੇ ਅਸੀਂ ਦੇਣੀ ਹੀ ਨਹੀਂ ਛੇਤੀ ਕੀਤਿਆਂ।
ਹੂੰ
ਜੇ ਆਪਾਂ ਪੰਜਾਬੀਆਂ ਦੀ ਗੱਲ ਕਰ ਲਈਏ ਤਾਂ ਉਹ ਕਹਿੰਦੇ ਕੁਐਸਚਨਸ ਹੀ ਇੰਨੇ ਜ਼ਿਆਦਾ ਗਿਣਤੀ ਕਰ ਦਿੱਤੀ ਗਈ ਹੈ, ਇੰਨੇ ਔਖੇ ਕਰ ਦਿੱਤੇ ਗਏ ਨੇ ਕਿ ਜੇ ਉਹਨਾਂ ਦੇ ਵਿੱਚੋਂ ਕੁਐਸਚਨਸ ਪੁੱਟ ਕੀਤੇ ਜਾਣਗੇ ਕਿਸੇ ਸਿਟੀਜ਼ਨਸ਼ਿਪ ਟੈਸਟ ਦੇ ਵਿੱਚ ਕਿਸੇ ਇੰਡੀਅਨ ਨੂੰ ਜਾਂ ਪੰਜਾਬੀ ਨੂੰ, ਤਾਂ ਉਹਨਾਂ ਦੇ ਜਵਾਬ ਦੇਣੇ ਹੀ ਮੁਸ਼ਕਲ ਹੋ ਜਾਣੇ ਨੇ।
ਹੂੰ ਹੂੰ ਬਾਕੀ ਜੀ, ਤੁਹਾਨੂੰ ਯਾਦ ਹੋਣਾ ਕਿ ਪਹਿਲਾਂ ਵੀ ਇੱਕ ਵਾਰੀ ਇਦਾਂ ਹੀ Trump ਦਾ ਫੈਸਲਾ ਆਇਆ ਸੀ ਕਿ ਜਿਹੜੇ ਕਿ ਮਲਟੀਨੈਸ਼ਨਲ ਕੰਪਨੀਆਂ ਨੇ ਉਹ ਇੰਡੀਅਨਸ ਨੂੰ ਜੋਬ ਨਾ ਦੇਣ, ਤੇ ਉਸ ਤੋਂ ਬਾਅਦ ਹੁਣ ਇਹ ਦੁਬਾਰਾ H one B visa ਨੂੰ ਲੈ ਕੇ ਜਿਹੜੀ ਕਿ ਵੱਡੀ ਕਿੜ ਕੱਢੀ ਗਈ ਹੈਗੀ ਹੈ, ਖਾਸ ਕਰਕੇ ਇੰਡੀਅਨਸ ਦੇ ਨਾਲ। ਜੇਕਰ ਅਜਿਹਾ ਹੀ ਚੱਲਦਾ ਰਿਹਾ ਤਾਂ ਇਮੀਗ੍ਰੇਸ਼ਨ ਸਾਪਿਆਂ ਤੋਂ ਪਹਿਲੇ ਹੀ ਜਿਹੜੇ ਕਿ ਲੋਕਲ ਵਪਾਰੀ ਉਹ ਖਪੇ ਹੋਏ ਨੇ, ਹੁਣ ਤਾਂ ਮਲਟੀਨੈਸ਼ਨਲ ਕੰਪਨੀਆਂ ਦੇ ਵਿੱਚ ਵੀ ਕਹਿੰਦੇ ਕਿ ਕਾਮਿਆਂ ਦੀ ਕਮੀ ਹੋ ਜੂਗੀ ਇਸ ਤਰ੍ਹਾਂ ਦੇ ਨਾਲ।
ਬਿਲਕੁਲ, ਦੇਖੋ ਫਰਕ ਤਾਂ ਪੈਣਾ ਹੀ ਪੈਣਾ ਹੈ। ਇਹ ਅਮਰੀਕਨ ਇਕੋਨਮੀ ਬਾਰੇ ਰਿਪੋਰਟਸ ਉੱਭਰਨ ਨਹੀਂ ਦਿੱਤੀਆਂ ਜਾ ਰਹੀਆਂ। ਜੇ ਆਪਾਂ ਕਹਾਂਗੇ ਕਿ ਇੱਥੇ ਸੀ ਬੀ ਐਸ ਨਿਊਜ਼ ਦੀ ਲੇਟੈਸਟ ਰਿਪੋਰਟ ਬਾਰੇ ਜ਼ਿਕਰ ਕੀਤਾ ਜਾਵੇ ਤਾਂ ਹਰ ਚੀਜ਼ ਮਹਿੰਗੀ ਹੁੰਦੀ ਜਾ ਰਹੀ ਹੈ, ਹਰ ਚੀਜ਼ ਦੀ ਕਾਸਟ ਜਿਹੜੀ ਵੱਧਦੀ ਜਾ ਰਹੀ ਹੈ। ਕਿਉਂ? ਉਹਦਾ ਕਾਰਨ ਹੈ ਟੈਰਿਫਸ, ਜਿਹੜੀਆਂ ਚੀਜ਼ਾਂ ਇੰਪੋਰਟ ਹੁੰਦੀਆਂ ਨੇ।
ਹੂੰ
ਹੁਣ ਆਪਾਂ ਕੈਨੇਡਾ ਦੀ ਮਿਸਾਲ ਲਾ ਲਈਏ, ਕੈਨੇਡਾ ਵਾਲੇ ਐਕਸਪੋਰਟ ਕਰਦੇ ਸੀ ਚੀਜ਼ਾਂ ਤਾਂ ਬੇਹੱਦ ਕਹਿ ਸਕਦੇ ਹਾਂ ਕਿ ਸਸਤੇ ਭਾਅ ਉਹ ਅਮਰੀਕਨਜ਼ ਨੂੰ ਮਿਲ ਜਾਂਦੀਆਂ ਸੀ।
ਹੂੰ
ਚਲੋ ਆਪਾਂ ਮੁਫਤ ਤਾਂ ਨਹੀਂ ਕਹਿ ਸਕਦੇ, ਬਹੁਤੀਆਂ ਸਸਤੀਆਂ ਨਹੀਂ, ਪਰ ਵਾਜਬ ਦਰਾਂ ਤੇ।
ਜੀ
ਪਰ ਹੁਣ ਉਹੀ ਚੀਜ਼ ਜਦੋਂ ਉਹਦੇ ਤੇ ਟੈਰਿਫ ਲੱਗ ਕੇ ਮਿਲਦੀ ਹੈ, ਚਾਹੇ ਕਿਸੇ ਵੀ ਮੁਲਕ ਤੋਂ ਆਈ ਹੋਵੇ, ਤਾਂ ਉਹਦਾ ਖਰਚਾ ਤਾਂ ਪੈਣਾ ਹੀ ਪੈਣਾ। ਵਪਾਰੀ ਨੇ ਤਾਂ ਉਸ ਹਿਸਾਬ ਨਾਲ ਹੀ ਰੇਟ ਲੈਣੇ ਨੇ ਜੋ ਉਹਨਾਂ ਨੇ ਵੇਚਣਾ ਕਿ ਹਾਂਜੀ ਸਾਨੂੰ ਤਾਂ ਜੀ ਇੱਕ ਸੌ ਡਾਲਰ ਪਿਆ ਸੀਗਾ, ਉੱਤੇ ਪੈਂਤੀ ਪਰਸੈਂਟ, ਦਸ ਪਰਸੈਂਟ, ਪੰਦਰਾਂ ਪਰਸੈਂਟ ਜਿਸ ਵੀ ਮੁਲਕ ਦੀ ਚੀਜ਼ ਹੈ ਕਿ ਜੇ ਇੰਨਾ ਟੈਕਸ ਲੱਗ ਗਿਆ ਤੇ ਉੱਤੇ ਅਸੀਂ ਇੰਨਾ ਤਾਂ ਲਾਵਾਂਗੇ ਹੀ ਲਾਵਾਂਗੇ, ਤੇ ਉਹ ਦੇਣਾ ਕਿਹਨੂੰ ਪੈਣਾ?
ਹੂੰ ਜੀ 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 ਹੂੰ ਹੂੰ
ਐਂਡ ਤੇ ਜਾ ਕੇ ਬਿਲਕੁਲ ਬਾਟਮ ਲਾਈਨ ਜਿਹੜੇ ਕਸਟਮਰਸ ਨੇ, ਗਾਹਕ ਨੇ ਜਾਂ ਕੰਜ਼ਿਊਮਰਸ ਨੇ, ਉਪਭੋਗਤਾ ਨੇ, ਉਹਨਾਂ ਨੂੰ ਹੀ ਉਹ ਅਦਾਇਗੀ ਕਰਨੀ ਪੈਣੀ ਹੈ। ਤੇ ਹੁਣ ਇਹ H one B visa rules beneficiary ਜਿਹੜੇ ਕਹਾਂਗੇ ਕਿ ਕਿਹੜੇ ਕਿਹੜੇ ਹੁਣ ਕੰਪਨੀਆਂ ਇਹ ਇੱਕ ਇੱਕ ਲੱਖ ਡਾਲਰ ਪਰ EMPLOYEE ਦੇਣ ਵਾਸਤੇ ਰਾਜ਼ੀ ਹੋਣਗੀਆਂ, ਉਹਨਾਂ ਦੇ ਵਿੱਚੋਂ ਕਹਿ ਸਕਦੇ ਹਾਂ ਕਿ ਕੁਝ ਕੰਪਨੀਆਂ ਨੇ ਖਦਸ਼ਾ ਜ਼ਾਹਰ ਕੀਤਾ ਕਿ ਅਸੀਂ ਆਪਣੇ EMPLOYEES ਦੀ ਗਿਣਤੀ ਘਟਾ ਸਕਦੇ ਹਾਂ।
ਹੂੰ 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 ਓਕੇ।
ਹੁਣ EMPLOYEES ਦੀ ਗਿਣਤੀ ਘਟਾਉਣਗੇ ਤਾਂ ਕਿਹਨੂੰ ਘਟਾਉਣਗੇ?
ਹੂੰ ਹੂੰ
ਇੰਡੀਅਨਸ ਨੂੰ। ਐਚ ਵਨ ਬੀ visa ਆਪਾਂ ਇਕੱਸੀ ਪਰਸੈਂਟ ਦੋ ਲੱਖ ਤਿਰਾਸੀ ਹਜ਼ਾਰ ਤਿੰਨ ਸੌ ਸਤਾਨਵੇਂ ਦਾ ਅੰਕੜਾ ਗਿਣਿਆ ਹੀ ਹੈ ਚਾਰ ਲੱਖ ਦੇ ਵਿੱਚੋਂ, ਤੇ ਹੁਣ ਜੇ ਇਹਦੇ ਵਿੱਚੋਂ ਛਾਂਟੀ ਕੀਤੀ ਜਾਊਗੀ ਜਾਂ ਘਟਾਈ ਜਾਊਗੀ ਤਾਂ ਉਹ ਸਿੱਧੇ ਤੌਰ ਤੇ ਅਸਰ ਪਊਗਾ ਇੰਡੀਅਨਸ ਦੇ ਉੱਤੇ। ਤੇ ਓਵਰਆਲ ਜੇ ਆਪਾਂ ਹੁਣ ਗੱਲ ਕੀਤੀ ਜਾਵੇ ਕਿ Donald trump ਨੇ ਬੜਾ ਜ਼ੋਰ ਲਾ ਕੇ ਦੇਖ ਲਿਆ ਕਿ ਐਚ ਵਨ ਬੀ visa ਕਿਸੇ ਤਰੀਕੇ ਦੇ ਨਾਲ ਬੰਦ ਕਰ ਦਿੱਤਾ ਜਾਵੇ, ਪਰ ਕੰਪਨੀਜ਼ ਦਾ ਦਬਾਅ ਹੀ ਇੰਨਾ ਸੀ, ਫਿਰ ਹੁਣ ਉਹਨਾਂ ਨੇ ਆਡਾ ਟੇਢਾ ਤਰੀਕਾ ਅਪਣਾਇਆ।
ਜੀ ਜੀ ਹੂੰ ਹੂੰ
ਇਹ ਕਹਾਂਗੇ ਕਿ ਇੱਕ ਘੁਮਾ ਕੇ ਨੱਕ ਨੂੰ ਹੱਥ ਲਾਉਣਾ, ਕਹਿੰਦੇ ਸਿੱਧਾ ਲਾ ਲਓ, ਨਹੀਂ ਕਹਿੰਦੇ ਘੁਮਾ ਕੇ ਲਾਉਣਾ। ਫਿਰ ਹੁਣ ਉਹਨਾਂ ਨੇ ਕਹਿ ਸਕਦੇ ਹਾਂ ਕਿ ਜਾਂ ਕਹਿੰਦੇ ਘਿਓ ਨਿਕਲਦਾ ਨਹੀਂ ਸਿੱਧੀ ਉਂਗਲ ਨਾਲ ਤਾਂ ਟੇਢੀ ਉਂਗਲ ਕਰਕੇ ਨਿਕਲਿਆ ਹੋਊਗਾ। ਉਹ ਕਰਨ ਦਾ ਯਤਨ ਕੀਤਾ ਕਿ ਕੋਈ ਗੱਲ ਨਹੀਂ, ਤਾਂ ਅਸੀਂ ਇੱਥੇ ਗਿਣਤੀ ਤਾਂ ਸ਼ਾਇਦ ਉਨੀ ਨਹੀਂ ਘਟਾ ਸਕਾਂਗੇ।
ਹੂੰ
ਸਾਰਿਆਂ ਨੂੰ ਪਤਾ ਕਿ ਲੋਟਰੀ ਸਿਸਟਮ ਦੇ ਰਾਹੀਂ ਇਹ ਵੀਜ਼ੇ ਜਾਰੀ ਕੀਤੇ ਜਾਂਦੇ ਨੇ ਤੇ ਕਿਸ ਤਰੀਕੇ ਦੇ ਨਾਲ ਪ੍ਰਕਿਰਿਆ ਟੈਕ ਕੰਪਨੀਆਂ ਅਪਣਾਉਂਦੀਆਂ ਨੇ, ਮਲਟੀਨੈਸ਼ਨਲ ਕੰਪਨੀਜ਼ ਜ਼ਿਆਦਾਤਰ ਅਮਰੀਕਾ ਦੀਆਂ।
ਸੋ ਦੇਖਿਆ ਜਾਵੇ ਕਿ ਜਿਸ ਤਰ੍ਹਾਂ ਨਾਲ ਕਟੌਤੀ ਦੀ ਗੱਲ ਆਖੀ, ਤਾਂ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਅਭਿਜੀਤ ਜੀ ਕਿ ਜਿਹੜੇ ਕਿ ਮੌਜੂਦਾ ਸਮੇਂ ਦੇ ਵਿੱਚ ਉੱਥੇ ਐਚ ਵਨ ਬੀ visa ਦੇ ਉੱਪਰ ਹੈਵੀ ਹੈਗੇ ਨੇ ਲੋਕ, ਉਹਨਾਂ ਦੇ ਉੱਪਰ ਵੀ ਇਹ ਗਾਜ ਡਿੱਗੀ ਹੈ ਜਾਂ ਫਿਰ ਨਵੇਂ ਜਿਹੜੇ visa ਇਸ਼ੂ ਹੋਣਗੇ ਉਹਨਾਂ ਨੂੰ ਇਹ ਪੇ ਕਰਨੀ ਪਵੇਗੀ ਇੱਕ ਲੱਖ ਡਾਲਰ ਫੀਸ?
ਬਿਲਕੁਲ, ਰੀਨਿਊਅਲ ਜਦੋਂ ਹੋਊਗੀ, ਰੀਨਿਊ ਹੋਣਗੇ ਵੀਜ਼ੇ, ਉਦੋਂ ਰੌਲਾ ਪੈਣਾ। ਹੁਣ ਜਿਸ ਬੰਦੇ ਨੂੰ ਆਲਰੇਡੀ ਮਿਲਿਆ ਹੋਇਆ ਕਿ ਮੰਨ ਲਿਆ ਜਾਵੇ ਕਿ ਉਸਦੇ visa ਦੀ ਜਿਹੜੀ ਮਿਆਦ ਹੈ ਐਕਸਪਾਇਰ ਹੋਣਾ, ਉਹ ਇੱਕ ਸਾਲ ਬਾਅਦ ਹੋਣਾ, ਉਦੋਂ ਰੌਲਾ ਪਊਗਾ।
ਹੂੰ ਹੂੰ ਹੂੰ
ਨਵਿਆਂ ਤੇ ਤਾਂ ਪੈਣਾ ਹੀ ਪੈਣਾ।
ਹੂੰ
ਨਵਿਆਂ ਦੀ ਤਾਂ ਫੀਸ ਉਹਨਾਂ ਨੇ ਕਰ ਹੀ ਦਿੱਤੀ ਕਿ ਇੱਕ ਲੱਖ ਡਾਲਰ ਪਰ ਪਰਸਨ ਕੰਪਨੀਆਂ ਦੇਣਗੀਆਂ ਜਿਨ੍ਹਾਂ ਨੇ ਬਾਹਰਲੇ ਬੰਦੇ, ਵਿਦੇਸ਼ੀ ਬੰਦੇ ਰੱਖਣੇ ਨੇ।
ਹੂੰ
ਤੇ ਇਹ ਹੁਣ ਕਹਾਂਗੇ ਕਿ ਉਹ ਜਦੋਂ ਉਹਨਾਂ ਦੀਆਂ ਰੀਨਿਊਅਲਸ ਆਉਣਗੀਆਂ ਫੇਰ ਪੰਗਾ ਪਊਗਾ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਬੰਦੇ ਕੰਮ ਕਰ ਰਹੇ ਨੇ ਕਿ ਹਾਂਜੀ ਇਹ ਬੰਦੇ ਹੁਣ ਅਸੀਂ ਰੀਨਿਊ ਕਰਵਾਉਣੇ ਨੇ, ਇਹਨਾਂ ਬੰਦਿਆਂ ਦਾ ਐਚ ਵਨ ਬੀ visa ਨਵੇਂ ਸਿਰੇ ਤੋਂ ਜਾਂ ਕਹਿ ਸਕਦੇ ਰੀਨਿਊ ਕੀਤਾ ਜਾਵੇ, ਫਿਰ ਉੱਥੇ ਲੱਖਾਂ ਡਾਲਰ ਦੀ ਜਿਹੜੀ ਪੇਮੈਂਟ ਹੈ ਕੌਣ ਅਦਾ ਕਰੂਗਾ?
ਹੂੰ
ਟੀ ਸੀ ਐਸ ਵਾਲੀ ਵਰਗੀਆਂ ਕੰਪਨੀਆਂ ਜਾਂ ਟੈਸਲਾ ਵਰਗੀਆਂ ਕੰਪਨੀਆਂ ਸ਼ਾਇਦ ਅਦਾ ਕਰ ਵੀ ਦੇਣ, ਪਰ ਹਰ ਕੰਪਨੀ ਸ਼ਾਇਦ ਇਸ ਹੱਦ ਤੱਕ ਨਹੀਂ ਜਾ ਸਕੂਗੀ। ਪਰ ਦੂਜੇ ਪਾਸੇ ਇਹ ਵੀ ਹੈ ਕਿ ਕੀ ਉਹ ਮਹਿੰਗੇ ਭਾਅ ਜਾਂ ਕਹਿ ਸਕਦੇ ਵੇਜਸ ਦਾ ਰੌਲਾ ਤਾਂ ਫਿਰ ਵੇਜਸ ਦਾ ਹੀ ਹੈ ਨਾ ਕਿ ਸਸਤੇ ਭਾਅ ਤੋਂ ਬਾ ਵਿਦੇਸ਼ਾਂ ਤੋਂ ਉਹ ਬੰਦੇ ਰੱਖਦੇ ਨੇ, ਮੁਲਾਜ਼ਮ EMPLOYE EMPLOYEES ਰੱਖਦੇ ਨੇ, ਕੀ ਅਮਰੀਕਾ ਦੇ ਵਿੱਚੋਂ ਉਹ ਮੋਟੀਆਂ ਤਨਖਾਹਾਂ ਤੇ ਬੰਦੇ ਰੱਖ ਸਕਣਗੇ ਜਾਂ ਉਹਨਾਂ ਨੂੰ ਉਸ ਮਿਕਦਾਰ ਦੇ ਵਿੱਚ, ਉਸ ਗਿਣਤੀ ਦੇ ਵਿੱਚ ਬੰਦੇ ਮਿਲ ਸਕਣਗੇ, EMPLOYEES ਮਿਲ ਸਕਣਗੇ ਜਿਹੜੇ ਉਹ ਹਾਈਲੀ ਸਕਿਲਡ ਜੌਬਸ ਦੇ ਬਿਲਕੁਲ ਕਾਬਲ ਹੋਣ?
ਹੂੰ ਹੂੰ ਹੂੰ
ਇਹ ਕਈ ਸਵਾਲ ਉੱਠਣਗੇ ਜੀ।
ਹੂੰ ਹੂੰ
ਸੌਖਾ ਨਹੀਂ ਹੈ ਕਿ ਇੰਨਾ ਵੱਡਾ ਕਹਾਂਗੇ ਕਿ I T services industry ਜਿਹੜੀ ਇੰਡੀਆ ਦੀ ਹੈ ਇਕੱਲੀ ਦੋ ਸੌ ਤਿਰਾਸੀ ਬਿਲੀਅਨ ਡਾਲਰ ਦੀ ਹੈ, ਤੁਸੀਂ ਅੰਦਾਜ਼ਾ ਲਾਓ ਕਿ ਇਹ ਵੀ ਪ੍ਰਭਾਵਿਤ ਹੋਊਗੀ।
ਹੂੰ ਓਕੇ।
ਹੁਣ ਇੰਡੀਆ ਤੇ ਸਿਰਫ ਇਕੱਲੇ ਵੀਜ਼ਿਆਂ ਦਾ ਨਹੀਂ ਨਾ ਅਸਰ ਪੈਣਾ ਹੈ, ਕਿਉਂਕਿ I T industry ਜੁੜੀ ਕਿਹਦੇ ਨਾਲ ਹੋਈ ਹੈ?
ਹੂੰ
ਅਮਰੀਕਨ ਕੰਪਨੀਜ਼ ਦੇ ਨਾਲ।
ਹੂੰ
ਅਮਰੀਕਨ ਕੰਪਨੀਜ਼ ਤੇ ਜਦੋਂ ਇਹ ਨਜ਼ਲਾ ਡਿੱਗਿਆ ਤਾਂ ਉਹ ਇੰਡੀਅਨ ਕੰਪਨੀਜ਼ ਨੂੰ ਵੀ ਪ੍ਰਭਾਵਿਤ ਕਰਨਗੇ। ਹੁਣ ਇਹ ਵੀ ਮੰਨਿਆ ਜਾ ਰਿਹਾ ਕਿ ਹੁਣ ਉੱਪਰੋਂ ਉੱਪਰੋਂ ਭਾਵੇਂ Donald trump ਕਹਿ ਰਹੇ ਨੇ ਕਿ ਹਾਂਜੀ ਮੋਦੀ ਸਾਹਿਬ ਮੇਰੇ ਦੋਸਤ ਨੇ, ਬਹੁਤ ਵਧੀਆ ਕੰਮ ਕਰ ਰਹੇ ਨੇ, ਪਰ ਇਧਰਲੇ ਪਾਸੇ ਹੁਣ ਆਹ ਚੱਕ ਤੇ ਚੌਂਟੇ, ਇਧਰੋਂ ਕਹਿੰਦੇ ਨਵਾਂ ਕਹਿੰਦੇ ਝੱਜੂ ਛੇੜਤਾ, ਹੁਣ ਨਵਾਂ ਝੱਜੂ ਛੇੜ ਤਾਂ ਦਿੱਤਾ, ਪਰ ਇਹ ਅਸਰ ਕਿੱਥੇ ਤੱਕ ਪਾਊਗਾ?
ਹੂੰ ਹੂੰ ਹੂੰ।
ਅਸਰ ਇਸ ਦਾ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਸਕਦਾ, ਖਾਸ ਤੌਰ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਇੰਡੀਅਨ EMPLOYEES ਦੇ ਉੱਤੇ।